ਸ਼ਰਨੇ ਵਰਗੇ, ਸੱਬੇ ਵਰਗੇ। ਓਏ ਔਲਖਾਂ ਵਾਲੋ, ਇਹ ਕਹਿੰਦਾ ਇੱਕ ਵਾਰੀ ਕਹਿ ਦੇ, ਓ ਬੱਲੇ ਬੱਲੇ, ਬੜੇ ਵੱਡੇ ਮੇਲੇ ਪੇ, ਓਏ ਕਿੱਥੇ ਲੈ ਕੇ ਜਾਣਾ ਦੀ ਧਰਤੀ ਤੇ ਮੇਰੇ ਮਿੱਤਰੋ। ਇੱਧਰ ਕਹਿੰਦੇ ਰਵੀ ਕੈਲਰਮ, ਮੈਨੂੰ ਲੱਗਦਾ ਔਲਖਾਂ ਦਾ ਦੁਆਲੇ ਹੋਇਆ ਫਿਰ ਵੀ ਕਬੱਡੀ ਪੈ ਰਹੀ ਹੈ। ਇਕੱਠ ਵੀ ਕਹਿੰਦੇ ਬਹੁਤ ਵੱਡਾ ਮੇਰੇ ਮਿੱਤਰੋ, ਮਾਣ ਹੋਣਾ ਚਾਹੀਦਾ ਹੈ ਇਲਾਕੇ ਨੂੰ। ਆਹ ਨਡਾਲੇ ਦੀ ਧਰਤੀ ਤੇ ਮੇਰੇ ਮਿੱਤਰੋ। ਇੱਧਰ ਕਹਿੰਦੇ ਰਵੀ ਕੈਲਰਮ, ਮੈਨੂੰ ਲੱਗਦਾ ਔਲਖਾਂ ਦਾ ਦੁਆਲੇ ਹੋਇਆ ਫਿਰਦਾ। ਉਹ ਬੱਲੇ ਬੱਲੇ, ਬੜੇ ਵੱਡੇ ਮੇਲੇ ਪੇ, ਓਏ ਕਿੱਥੇ ਲੈ ਕੇ ਜਾਣਾ? ਅਮਰਤ ਕਹਿੰਦਾ ਇੱਥੇ ਹੀ ਹੈ, ਕਿਤੇ ਨਹੀਂ ਚੱਲੇ, ਇੱਥੇ ਹੀ ਹੈ, ਇਹ ਕਿਤੇ ਨਹੀਂ ਚੱਲੇ, ਇੱਥੇ ਹੀ ਹੈ, ਕਿਤੇ ਨਹੀਂ ਚੱਲੇ। ਰੂਬੀ ਵਾਲਿਆ ਕੰਨ ਪੰਜ ਪੰਜ ਸੌ ਦੇ ਇਹ ਔਲਖਾਂ ਵਾਲੇ ਨੂੰ। ਇੰਡੀਆ ਕਬੱਡੀਆਂ ਦੇ ਚੜ ਚੜ ਕੇ ਦੇਖਦਾ ਜਮਾਨਾ ਅੱਜ ਖੜ ਖੜ ਕੇ, ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ ਅੱਜ ਝੁਕ ਝੁਕ ਕੇ।
ਤੇ ਜਿਹਦੀਆਂ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ ਵੀ ਉਹਨੇ ਜਾਣਾ ਜਿੱਤ ਕੇ, ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ ਉਹਨੇ ਜਾਣਾ ਜਿੱਤ ਕੇ। ਜਿਹੜੀ ਅੰਬੇ ਵਾਲੀ ਕਬੱਡੀ ਸੀ ਰੀਪਲੇ, ਉਹ ਅੰਬੇ ਦਾ ਨੰਬਰ ਆ। ਬੁਲਟ ਵਾਲੀ ਕਬੱਡੀ ਦਾ ਉਹ ਰੈਫਰੀ ਡਿਸੀਜਨ ਆ, ਉਹ ਜਾਫੀ ਦਾ ਹੀ ਹੈ ਮੇਰਾ ਖਿਆਲ ਹੈ। ਔਰ ਇੱਧਰ ਵੇਖਣਾ ਵੀ ਕੌਣ ਹੈ, ਇਹ ਹੈ ਨੌਜਵਾਨ ਅਮਰਤ ਔਲਖਾਂ ਵਾਲਾ ਮੇਰੇ ਵੀਰੋ, ਕਮਾਲ ਦੀ ਖੇਡ ਵਿਖਾ ਗਿਆ ਹੈ।
ਅੰਬਾ ਰੇਡ ਭਾਰਿਆ ਮੇਰੇ ਮਿੱਤਰੋ। ਆਹ ਮੁੰਡੇ ਕਹਿੰਦੇ ਅੰਬੇ ਨੇ ਮੇਲਾ ਲੁੱਟ ਰਿਹਾ, ਉਹ ਕਹਿੰਦੇ ਅੱਜ ਬੁਲਟ ਨਹੀਂ ਫੜਿਆ ਗਿਆ। ਉਹ ਕੋਈ ਕਿਹਦਾ ਦੀਵਾਨਾ, ਕੋਈ ਕਿਹਦਾ ਦੀਵਾਨਾ, ਲੋਕ ਦਿਲੋਂ ਪਿਆਰ ਕਰਦੇ। ਅੰਬਾ ਕਹਿੰਦੇ ਯਾਰ ਖੜ ਕੇ ਕੌਡੀ ਪਾਉਂਦਾ ਏ। ਇੰਦਰਜੀਤ ਮੈਨੂੰ ਲੱਗਦਾ ਵੀ ਦੋ ਹੋ ਗਿਆ, ਜਦੋਂ ਤੀਜਾ ਹੋ ਗਿਆ ਏ, ਨਾਲੇ ਬੱਸੀ ਵੀ ਕਿਹੜੀ ਹੈ ਹੈਪਾ ਡਾ
ਗਏ ਕਿ ਨਹੀਂ ਫਿਰ ਆ ਦੇ ਬਈ ਮਾਇਆ ਦੇ ਗੱਫੇ ਬੁਲਟ ਦੇ ਲਈ। ਚੀਮਾ ਫਰਾਂਸ ਤੇ ਨਾਲ ਗੁੱਲੂ ਕੈਨੇਡਾ ਵੱਲੋਂ। ਹਾਂ ਫੜਿਓ ਜੀ ਕੁਲਵੀਰ ਜਟਾਣੇ ਦੇ ਲਈ ਇਹ ਦੋ ਹਜ਼ਾਰ ਰੁਪਏ ਦਾ ਸਤਿਕਾਰ ਹੈ। ਅਮਰ ਔਲਖਾਂ ਵਾਲਾ ਢੁੱਡਾ ਮਾਰੀ ਜਾਂਦਾ ਹੈ, ਕੈਲਰਮ ਵਾਲੇ ਨੂੰ ਢਾਹ ਕੇ ਢੁੱਡਾ ਮਾਰੀ ਜਾਂਦਾ ਹੈ। ਆਓ ਸਾਹਮਣੇ ਭਰ ਗਿਆ ਬਗਲਾ। ਹੁਣ ਗੱਲ ਔਖੀ ਹੈ, ਹੁਣ ਗੱਲ ਔਖੀ ਹੈ। ਬਾਹ ਹੋਏ ਅਮਰ ਔਲਖ, ਸਵਾਦ ਲਿਆ ਦਿੱਤਾ ਹੈ। ਉਹ ਤਾੜੀਆਂ ਤੂੜੀਆਂ ਮਾਰ।
ਹਾਂ, ਜੇ ਪਿਆਰ ਕਰਦੇ ਉਦਾਂ ਬਾਈ ਹੈਂਡ ਹੀ ਦੇ ਦਿਓ, ਜੇ ਪਿਆਰ ਕਰਦੇ ਉਦਾਂ ਫੜਾ ਦਿਓ। ਆਓ ਸਾਹਮਣੇ ਰੇਡ ਪੈ ਗਈ ਹੈ। ਇਧਰ ਕਹਿੰਦੇ ਰਵੀ ਕੇਲਰਮ ਵਾਲਾ ਕਬੱਡੀ ਪਾ ਰਿਹਾ ਹੈ, ਇਧਰ ਕਹਿੰਦੇ ਅਮਰਤ ਚੀਮਾ ਬੱਸੀਆਂ ਵਾਲਾ, ਉਧਰ ਔਲਖਾਂ ਵਾਲਾ, ਉਧਰ ਜੋਧੇ ਵਰਗੇ ਵੱਡੇ ਨਾਮ ਨੇ, ਸ਼ਰਨੇ ਵਰਗੇ, ਸੱਬੇ ਵਰਗੇ। ਓਏ ਔਲਖਾਂ ਵਾਲਾ, ਇਹ ਕਹਿੰਦਾ ਇੱਕ ਵਾਰੀ ਕਹਿ ਦੇ, ਉਹ ਬੱਲੇ ਬੱਲੇ ਹੋ ਗਈ ਜੱਟੀਏ, ਤੇਰੇ ਜੱਟ ਨੇ ਕਰਾਈ ਹੋਈ ਆ।
ਆ ਬੱਲੇ ਬੱਲੇ ਹੋ ਗਈ ਜੱਟੀਏ, ਤੇਰੇ ਜੱਟ ਨੇ ਕਰਾਈ ਹੋਈ ਐ, ਤੇਰੇ ਜੱਟ ਨੇ ਕਰਾਈ ਹੋਈ ਐ, ਤੇਰੇ ਜੱਟ ਨੇ ਕਰਾਈ ਹੋਈ ਐ।